ਬਿਜਲੀ ਪ੍ਰਸ਼ਾਸਨ ਮੁਰਦਾਬਾਦ। ਡੇਢ ਮਹੀਨਾ ਹੋ ਚੁੱਕਾ ਹੈ, ਦੋ ਮਹੀਨੇ ਹੋ ਚੁੱਕੇ ਨੇ, ਸਾਡੇ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਜਾ ਰਿਹਾ ਹੈ। ਜੇਈ ਐਸਡੀਓ ਐਕਸੀਅਨ ਮੁਰਦਾਬਾਦ।
ਮੀਡੀਆ ਨਾ ਨਾ ਹੋਵੇ ਤੇ ਸਾਡੀ ਆਵਾਜ਼ ਵੀ ਨਾ ਕੋਈ ਸੁਣੇ।
ਸਾਡੇ ਨਿੱਕੇ ਨਿੱਕੇ ਬੱਚੇ ਪਾਣੀ ਤੋਂ, ਰੋਟੀ ਤੋਂ ਤਰਸਦੇ ਪਏ, ਰੋਂਦੇ ਪਏ ਨਾ। ਅਸੀਂ ਹੁਣ ਸਾਰੇ ਚਾਹ ਤੋਂ ਬਿਨਾਂ ਆਏ ਸਾਰੇ ਹੀ। ਕਿਸੇ ਨੇ ਚਾਹ ਨਹੀਂ ਪੀਤੀ, ਕੋਈ ਨਹਾਤਾ ਨਹੀਂ ਹੈ।
ਪੰਜਾਬ ਸਰਕਾਰ ਮੁਰਦਾਬਾਦ।
ਮੈਂ ਤੈਨੂੰ ਹਟਾਈਏ ਬਿਜਲੀ ਦੇ ਭਗਵੰਤ ਮਾਨ, ਭਗਵੰਤ ਮਾਨ।
ਭਗਵੰਤ ਮਾਨ। ਆਮ ਆਦਮੀ ਸਰਕਾਰ ਜਿਹੜੀ ਸੱਤਾ ਚ ਆਈ ਹੈ, ਛੇ ਸੌ ਯੂਨਿਟਾਂ ਜਿਹੜੀ ਇਹਨਾਂ ਨੇ ਫ੍ਰੀ ਦੇ ਲਾਰੇ ਲਾ ਕੇ ਆਈ ਹੈ।
ਬਹੁਤ ਪਰੇਸ਼ਾਨ ਆ ਅਸੀਂ, ਦੋ ਮਹੀਨੇ ਤੋਂ ਬਿਜਲੀ ਤੋਂ, ਪਾਣੀ ਤੋਂ ਨਿਆਣੇ ਪਰੇਸ਼ਾਨ ਆ। ਨਿੱਕੇ ਨਿੱਕੇ ਨਿਆਣੇ ਰੋਂਦੇ ਆ, ਪੂਰੀ ਪੂਰੀ ਰਾਤ ਜਾਗਦੇ ਆ ਅਸੀਂ।
ਜਦੋਂ ਲਾਈਟ ਜਾਂ ਪਾਣੀ ਨਹੀਂ ਮਿਲੂਗਾ, ਉਹਨਾਂ ਦੇ ਵਿੱਚ ਜਿਹੜਾ ਨਿਰਾਸ਼ਤਾ ਉਹ ਜ਼ਰੂਰ ਆਉਣੀ ਲਾਜ਼ਮੀ ਹੈ।
ਨਹਾਉਣ ਤੋਂ ਵੀ ਰਹਿ ਗਏ, ਮੈਂ ਧੋਣ ਤੋਂ ਵੀ ਰਹਿ ਗਏ, ਮੈਂ ਪਾਠ ਤੋਂ ਵੀ ਆ ਵੇਖ, ਮੈਂ ਠੰਡ ਠੰਡ ਗੋਪਾਲ, ਮੈਂ ਐਮਪੀ, ਮੈਂ ਭਗਵੰਤ ਮਾਨ, ਤੂੰ ਦਾਰੂ ਚ ਸ਼ਰਾਬ ਪਾ ਕੇ ਪੀ। ਇਹ ਅੱਲਾ, ਇਹ ਅੱਲਾ, ਇਹ ਅੱਲਾ।
ਜੋ ਲੋਕੀ ਲਾਈਟ ਔਰ ਬਿਨਾਂ ਪਾਣੀ ਤੋਂ ਮਜਬੂਰ ਨੇ, ਸੋ ਦੇਖੋ ਕਿ ਆਮ ਮਜਬੂਰ ਜਨਤਾ ਜਾਵੇ ਤਾਂ ਜਾਵੇ ਕਿੱਥੇ?
ਹਾਏ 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 ਹਾਏ, ਭਗਵੰਤ ਮਾਨ, ਨਾ ਪਾਪ ਕਰ, ਨਾ ਮਾੜਾ ਕਰਮ ਕਰ, ਤੇਰਾ ਬੜਾ ਬੁਰਾ ਹਾਲ ਹੋਣੇ।
ਵੀ ਇਹ ਬਿਲਕੁਲ ਕੰਮ ਨਹੀਂ ਕਰਦੇ, ਧਿਆਨ ਨਹੀਂ ਕਰਦੇ। ਇਹ ਬਹਾਨਾ ਲਾਉਂਦੇ ਨੇ ਵੀ ਸਾਡੇ ਕੋਲੇ ਮੁਲਾਜ਼ਮਾਂ ਦੀ ਕਮੀ ਹੈ।
ਬਿਜਲੀ ਵਾਲਿਓ, ਬਿਜਲੀ ਦੇ ਦੋ। ਹਾਏ ਹਾਏ, ਮੈਂ ਪਾਣੀ ਨਹੀਂ ਪੀਣਾ। ਹਾਏ। ਅਸੀਂ ਭਗਵੰਤ ਮਾਨ ਨੂੰ ਮੰਤਰੀ ਬਣਾ ਕੇ ਪਛਤਾਨੇ ਪਏ ਆ ਤੇ ਅੱਜ ਅਠਾਈ ਘੰਟੇ ਹੋ ਗਏ, ਨਾ ਨਾ ਲਾਈਟ, ਨਾ ਪਾਣੀ, ਨਾ ਨਾਣਾ ਨਾ।
ਤੁਸੀਂ ਪਿਛਲੇ ਦੇਖਿਆ ਹੋਣਾ ਬਈ ਦੋ ਦਿਨ ਪੂਰੇ ਲੁਧਿਆਣੇ ਦੀ ਲਾਈਟ ਬੰਦ ਰਹੀ।
ਸਾਡਾ ਨਿੱਕੇ ਨਿੱਕੇ ਬੱਚੇ ਕਿੱਥੇ ਜਾਈਏ? ਸਾਡੇ ਦਸ ਬਿਜਲੀ ਵਾ। ਹਾਏ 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 ਹਾਏ। ਜੇ ਪਾਣੀ ਹੋਏਗਾ, ਲਾਈਟ ਹੋਏਗੀ, ਤਾਂ ਹੀ ਬੱਚੇ ਨਹਾ ਧੋ ਕੇ ਸਕੂਲਾਂ 'ਚ ਜਾਣਗੇ, ਰੋਟੀ ਪਕਾਵਾਂਗੇ। ਲਾਈਟ ਹੋ ਗਈ, ਘਰ 'ਚ ਕੋਈ ਉੱਨੀ ਕੀ ਮਰਨ ਦਾ, ਕੋਈ ਮਹੱਲੇ ਦੇ ਵਿੱਚ ਕੋਈ ਸਿਆਪਾ ਹੋ ਗਿਆ ਤੇ ਭਗਵੰਤ ਮਾਨ ਸਿੰਘ ਜ਼ਿੰਮੇਵਾਰ, ਤੇਰੇ ਬਾਨਵੇਂ ਐਮਐਲ ਜ਼ਿੰਮੇਵਾਰ ਹੋਣਗੇ।
ਇੱਕ ਘੰਟੇ ਦੇ ਵਿੱਚ ਵਿੱਚ ਬਿਜਲੀ ਇਹਨਾਂ ਨੂੰ ਜਿਹੜੀ ਹੈ ਰੈਗੂਲਰ।
ਤੂੰ ਤਾਂ ਕਹਿੰਦਾ ਗੋਗੀ ਭੂਆ ਬਾਹਰ ਆ ਜਾ, ਗੋਗੀ ਭੂਆ ਵੋਟਾਂ ਪਵਾ ਦੇ, ਤੇ ਗੋਗੀ ਭੂਆ ਨੇ ਦਿਲੋਂ ਵੋਟਾਂ ਪਵਾਈਆਂ ਨੇ। ਉਹਨਾਂ ਦੇ ਗੱਡੀਆਂ 'ਚ ਏਸੀ ਲੱਗੇ ਨੇ। ਭਗਵੰਤ ਮਾਨ ਨੇ ਜਲੰਧਰ ਕੋਠੀ ਲੈ ਲਈਏ, ਕਿਉਂਕਿ ਹਾਰ ਗਿਆ ਨਾ, ਹੁਣ ਉਹਨੂੰ ਜਲੰਧਰ 'ਚ ਕੋਠੀ ਤਾਂ ਲੈਣੀ ਪੈ ਗਈ ਹੈ।
ਭਾਜੀ, ਇਹ ਕੋਈ ਇੱਕ ਦੋ ਚਾਰ ਦਿਨਾਂ ਦੀ ਗੱਲ ਨਹੀਂ, ਬਲਕਿ ਡੇਢ ਮਹੀਨਾ ਹੋ ਚੁੱਕਾ ਹੈ, ਦੋ ਮਹੀਨੇ ਹੋ ਚੁੱਕੇ ਨੇ, ਸਾਡੇ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਜਾ ਰਿਹਾ ਹੈ। ਲੋਕਾਂ ਤੋਂ ਝੂਠੇ ਵਾਅਦੇ ਲਾਰੇ ਲਾ ਕੇ ਵੋਟਾਂ ਲੈ ਕੇ ਆਮ ਆਦਮੀ ਸਰਕਾਰ ਜਿਹੜੀ ਸੱਤਾ ਚ ਆਈ ਹੈ, ਛੇ ਸੌ ਯੂਨਿਟਾਂ ਜਿਹੜੀ ਇਹਨਾਂ ਨੇ ਫ੍ਰੀ ਦੇ ਲਾਰੇ ਲਾ ਕੇ ਆਈ ਹੈ। ਅੱਜ ਤੁਹਾਨੂੰ ਸਾਕਸ਼ਾਤ ਦਿਖਾ ਰਹੇ ਹਾਂ ਕਿ ਇਲਾਕੇ 'ਚ ਡੇਢ ਤੋਂ ਦੋ ਮਹੀਨੇ ਤੋਂ ਲਾਈਟ ਨਹੀਂ ਆ ਰਹੀ, ਜੇ ਆ ਰਹੀ ਹੈ।
ਪੱਚੀ ਇਸ ਵਕਤ ਪੱਚੀ ਅਠਾਈ ਤੀਹ ਘੰਟੇ ਹੋ ਗਏ ਆ ਜੋ ਲੋਕੀ ਲਾਈਟ ਔਰ ਬਿਨਾਂ ਪਾਣੀ ਤੋਂ ਮਜਬੂਰ ਨੇ। ਸੋ ਦੇਖੋ ਕਿ ਆਮ ਮਜਬੂਰ ਜਨਤਾ ਜਾਵੇ ਤਾਂ ਜਾਵੇ ਕਿੱਥੇ। ਅੱਜ
ਬੀਬੀ ਜੀ, ਕੀ ਲਗਾ ਇੱਥੇ ਬਿਜਲੀ ਦਫ਼ਤਰ 'ਚ ਪਹੁੰਚੇ ਹੋ ਤੁਸੀਂ ਕੀ?
ਰ- ਰਾਜੇ, ਤੁਸੀਂ ਸਾਡੀ
ਨਾ ਬੱਤੀ ਨਾ ਪਾਣੀ।
ਮੀਡੀਆ ਨਾ ਨਾ ਹੋਵੇ ਤੇ ਸਾਡੀ ਆਵਾਜ਼ ਵੀ ਨਾ ਕੋਈ ਸੁਣੇ। ਅਸੀਂ ਧੰਨਵਾਦ ਕਰਨੇ ਆ ਜਿਹੜੇ ਮੀਡੀਆ ਸਾਡੀ ਆਵਾਜ਼ ਉਠਾਉਂਦੀ ਏ ਤੇ ਧੁਰ ਤੱਕ, ਅਫਸਰਾਂ ਤੱਕ ਸਾਡੀ ਆਵਾਜ਼ ਉਠਾਉਂਦੀ ਏ। ਪਹਿਲਾਂ ਅਸੀਂ ਤੁਹਾਡਾ ਧੰਨਵਾਦ ਕਰਨੇ ਆ।
ਪਿੱਟ ਸਿਆਪਾ ਕਿਉਂ ਕੀਤਾ ਜਾ ਰਿਹਾ?
ਪਿੱਟ ਸਿਆਪਾ ਇਹ ਕਰਨੇ ਆ, ਅਸੀਂ ਭਗਵੰਤ ਮਾਨ ਨੂੰ ਅਸੀਂ ਭਗਵੰਤ ਮਾਨ ਨੂੰ ਮੰਤਰੀ ਬਣਾ ਕੇ ਪਛਤਾਨੇ ਪਏ ਆ, ਕਿਉਂਕਿ ਇਹ ਪਹਿਲਾਂ ਆਉਣ ਤੋਂ ਪਹਿਲਾਂ ਕਹਿੰਦਾ ਸੀ ਕਿ ਜਦੋਂ ਮੈਂ ਮੰਤਰੀ ਬਣਾਂਗਾ, ਮੈਂ ਚੌਵੀ ਘੰਟੇ ਲਾਈਟ ਦਾਂਗਾ। ਹੁਣ ਚੌਵੀ ਘੰਟੇ ਕੀ ਲਾਈਟ, ਪੂਰਾ ਇੱਕ ਘੰਟਾ ਵੀ ਲਾਈਟ ਆਰਾਮ ਨਾਲ ਆਵੇ ਤਾਂ ਬੰਦਾ ਬੱਚਾ ਸੌਂ ਵੀ ਸਕਦਾ ਹੈ। ਤੇ ਅੱਜ ਅਠਾਈ ਘੰਟੇ ਹੋ ਗਏ, ਨਾ ਨਾ ਲਾਈਟ, ਨਾ ਪਾਣੀ, ਨਾ ਨਹਾਣਾ, ਨਾ ਬੱਚਿਆਂ ਨੂੰ ਬੱਚਿਆਂ ਨੂੰ ਟੱਟੀਆਂ, ਉਲਟੀਆਂ, ਬਿਮਾਰ, ਬੁਖਾਰ ਹੋਏ ਹੋਏ ਨੇ।
ਜਾਂਦੇ ਆ।
ਇਹ ਜ਼ਿੰਮੇਵਾਰ ਕੌਣ ਹੈ? ਇਹ ਜ਼ਿੰਮੇਵਾਰ ਕੌਣ ਹੈ? ਭਗਵੰਤ ਮਾਨ ਜ਼ਿੰਮੇਵਾਰ ਹੈ। ਬੱਚੇ ਸਕੂਲਾਂ ਤੋਂ ਛੁੱਟੀਆਂ ਇੱਕ ਮਹੀਨਾ ਪਈਆਂ ਨੇ, ਹੁਣ ਸਕੂਲਾਂ ਦਾ ਟਾਈਮ ਹੈ, ਬੱਚੇ ਸਕੂਲ ਜਾਣਗੇ ਤਾਂ ਜੇ ਪਾਣੀ ਹੋਏਗਾ, ਲਾਈਟ ਹੋਏਗੀ ਤਾਂ ਹੀ ਬੱਚੇ ਨਹਾ ਧੋ ਕੇ ਸਕੂਲਾਂ 'ਚ ਜਾਣਗੇ। ਰੋਟੀ ਪਕਾਵਾਂਗੇ, ਲਾਈਟ ਹੋ ਗਈ, ਬਿਨਾਂ ਲਾਈਟਾਂ ਤੋਂ ਤਾਂ ਰੋਟੀ ਵੀ ਨਹੀਂ, ਕੋਈ ਕੰਮ ਨਹੀਂ ਹੋਏਗਾ, ਨਾ ਪਾਣੀ ਤੋਂ ਬਿਨਾ ਤੇ ਨਾ ਲਾਈਟ ਤੋਂ ਬਿਨਾ।
ਬੀਬੀ ਜੀ, ਕਦੋਂ ਦੀ ਲਾਈਟ ਬੰਦ ਆ?
ਡੇਢ ਮਹੀਨਾ ਆ ਗਿਆ ਜੀ। ਮਨਜੀਤ ਨਗਰ ਦੇ ਵਿੱਚ ਨਾ ਤੇ ਲਾਈਟ ਸਹੀ ਤਰੀਕੇ ਨਾਲ ਦਿੰਦੇ ਨੇ, ਨਾ ਪਾਣੀ ਦਿੰਦੇ ਨੇ।
ਕਿੰਨੀ ਕਿਤੇ ਦੇਰ ਲਾਈਟ ਆਉਂਦੀ?
ਆ ਡੇਢ ਮਹੀਨਾ ਹੋ ਗਿਆ ਜੀ, ਨਾ ਟਾਈਮ ਨਾ ਲਾਈਟ ਆ ਰਿਹਾ, ਨਾ ਟਾਈਮ। ਇੱਕ ਅੱਖ ਦੇ ਚਮੱਕਾ ਵੱਜਦਾ, ਲਾਈਟ ਉੱਥੇ ਬੰਦ।
ਦੋ ਘੰਟੇ ਹੋ ਦੋ ਦਿਨ ਹੋ ਗਏ ਆ।
ਵਜ੍ਹਾ ਬਣਨੇ ਕਿ ਭਗਵੰਤ ਮਾਨ ਨੇ ਤੇ ਸਾਡੀਆਂ ਲਾਈਟਾਂ ਜਾਣ ਬੁੱਝ ਕੇ ਬੰਦ ਕਰਾਉਂਦੇ ਨੇ।
ਲਗਾਤਾਰ ਅਠਾਈ ਘੰਟੇ ਹੋ ਗਏ ਨੇ ਜੀ ਵੀਰ ਜੀ ਲਾਈਟ ਗਏ ਨੂੰ।
ਜੇ ਸਾਡੀਆਂ ਲਾਈਟਾਂ, ਬਿਜਲੀਆਂ ਇਸ ਤਰ੍ਹਾਂ ਹੀ ਬੰਦ ਹੋ ਗਈਆਂ, ਕੁਛ ਹੋ ਗਿਆ, ਕੋਈ ਸਾਡੇ ਘਰ 'ਚ ਕੋਈ ਉੱਨੀ ਕੀ ਮਰਨ ਦਾ, ਕੋਈ ਮਹੱਲੇ ਦੇ ਵਿੱਚ ਕੋਈ ਸਿਆਪਾ ਹੋ ਗਿਆ ਤੇ ਭਗਵੰਤ ਮਾਨ ਸਿੰਘ ਜ਼ਿੰਮੇਵਾਰ, ਤੁਹਾਡਾ ਬਾਨਵੇਂ ਐਮਐਲ ਜ਼ਿੰਮੇਵਾਰ ਹੋਣਗੇ।
ਤੁਹਾਡੀ ਕੋਈ ਇੱਥੇ ਦੇ ਮੌਜੂਦਾ ਵਿਧਾਇਕ ਨਾਲ ਜਾਂ ਕੋਈ ਇੱਥੇ ਪ੍ਰਸ਼ਾਸਨਿਕ
ਜਿ- ਜਦੋਂ ਵੋਟਾਂ ਲੈਣੀਆਂ ਨੇ ਨਾ, ਤੇ ਉਹਦਾ ਕਹਿੰਦਾ, ਗੋਗੀ ਭੂਆ ਬਾਹਰ ਆ ਜਾ, ਗੋਗੀ ਭੂਆ ਵੋਟਾਂ ਪਵਾ ਦੇ। ਤੇ ਗੋਗੀ ਭੂਆ ਨੇ ਦਿਲੋਂ ਵੋਟਾਂ ਪਵਾਈਆਂ ਨੇ ਤੇ ਦਿਲੋਂ ਹੀ ਇਹਨਾਂ ਨੂੰ ਬਣਵਿਆ ਦਾ ਬਣਿਆ ਦੇ ਨਾ ਹਰਾਇਆ ਨਾ। ਅਸੀਂ ਵੀ ਗੋਗੀ ਭੂਆ ਨੇ, ਜਿੰਨੀ ਸੰਗਤ ਖਲੋਤੀ ਹੈ, ਸਭ ਗੋਗੀ ਭੂਆ ਦੇ ਨਾਲ ਹੀ ਖਲੋਤੀ ਹੈ।
ਇੱਥੇ ਬਿਜਲੀ ਮਹਿਕਮੇ
ਕੋਈ ਕੰਜਰ ਦਾ ਨਹੀਂ ਆਇਆ, ਕੋਈ ਨਹੀਂ ਆਇਆ।
ਬਿਜਲੀ ਮਹਿਕਮੇ ਦੇ ਵਿੱਚ ਨਹੀਂ ਹੈਗਾ।
ਕੋਈ ਨਹੀਂ ਗੱਲਬਾਤ।
ਐ ਇੰਨੀ ਪਬਲਿਕ ਖਲੋਤੀ ਜੇ, ਪੱਖੇ, ਲਾਈਟਾਂ, ਬਿਜਲੀਆਂ, ਆਪ ਤੇ ਏਸੀ ਚ ਆਰਾਮ ਕਰ ਰਹੇ ਨੇ, ਇਹਨਾਂ ਦੇ ਗੱਡੀਆਂ 'ਚ ਏਸੀ ਲੱਗੇ ਨੇ। ਭਗਵੰਤ ਮਾਨ ਨੇ ਜਲੰਧਰ ਕੋਠੀ ਲੈ ਲਈਏ, ਕਿਉਂਕਿ ਹਾਰ ਗਿਆ ਨਾ, ਹੁਣ ਉਹਨੂੰ ਜਲੰਧਰ 'ਚ ਕੋਠੀ ਤਾਂ ਲੈਣੀ ਪੈ ਗਈ ਹੈ।
ਜਿਹੜੇ ਜਲੰਧਰ ਚੋਂ ਨਾ ਕੋਠੀ ਥਾਂ ਲੈ ਲਈ, ਕਿਉਂਕਿ ਇੱਥੇ ਤੁਹਾਨੂੰ ਤੇਰਾਂ ਤੋਂ ਜ਼ੀਰੋ ਹੋ ਗਈ, ਹੁਣ ਜ਼ੀਰੋ ਤੋਂ ਵੀ ਰਹਿ ਜਾਏਗਾ। ਕਿ ਇਹਨੇ ਪਬਲਿਕ ਦੀ ਆਵਾਜ਼ ਨਾ ਨਾ ਸੁਣੀ ਤੇ ਇੱਥੇ ਵੀ ਚਲੀ ਜਾਏਗਾ। ਇਹਦੀ ਸਾਲ ਛੇ ਮਹੀਨਿਆਂ ਤੱਕ ਕੁਰਸੀ ਖਤਮ ਹੋ ਜਾਏਗੀ।
ਆਂਟੀ ਜੀ, ਕੀ ਨਾਮ ਆ? ਅੱਜ ਵੱਡੀ ਗਿਣਤੀ 'ਚ ਮਹਿਲਾਵਾਂ ਔਰ ਪੁਰਸ਼ ਆਏ ਆ ਬਿਜਲੀ ਦਫ਼ਤਰ ਘੇਰਿਆ।
ਮੇਰਾ ਨਾਂ ਕੁਲਵੰਤ ਕੌਰ ਆ।
ਹੂੰ, ਕੀ ਵਜ੍ਹਾ ਜੀ?
ਹਾਂ, ਵਜ੍ਹਾ ਬਹੁਤ ਪਰੇਸ਼ਾਨ ਆ ਅਸੀਂ ਦੋ ਮਹੀਨੇ ਤੋਂ ਬਿਜਲੀ ਤੋਂ, ਪਾਣੀ ਤੋਂ ਨਿਆਣੇ ਪਰੇਸ਼ਾਨ ਆ।
ਹੂੰ ਹੂੰ
ਨਿੱਕੇ ਨਿੱਕੇ ਨਿਆਣੇ ਰੋਂਦੇ ਆ, ਪੂਰੀ ਪੂਰੀ ਰਾਤ ਜਾਗਦੇ ਆ ਅਸੀਂ, ਝੱਲ ਮਾਰ ਮਾਰ ਰਾਤ ਕੱਟਦੇ ਆ ਅਸੀਂ।
ਹੂੰ
ਬਹੁਤ।
ਕਿਹੜੇ ਏਰੀਆ ਦੀ ਲਾਈਟ ਬੰਦ ਆ?
ਮਨਜੀਤ ਨਗਰ ਦੀ।
ਮਨਜੀਤ ਨਗਰ ਦੀ।
ਹਾਂਜੀ।
ਕਦੋਂ ਕਦੀ ਬੰਦ ਆ?
ਇਹ ਡੇਢ ਮਹੀਨਾ ਹੋ ਗਿਆ, ਹੁਣ ਤਾਂ ਦੋ ਦਿਨ ਹੋ ਗਏ ਆਈ ਨਹੀਂ, ਆਈ ਨਹੀਂ ਬਿਲਕੁਲ, ਨਾ ਪਾਣੀ ਨਾ ਲਾਈਟ।
ਦੋ ਦਿਨ ਹੋ ਗਏ ਲਾਈਟ ਨਹੀਂ ਆਈ। ਕੋਈ ਬਿਜਲੀ ਮਹਿਕਮੇ ਦੇ ਅਧਿਕਾਰੀਆਂ ਨਾਲ ਕੋਈ ਗੱਲਬਾਤ?
ਨਹੀਂ ਨਹੀਂ, ਕਿਸੇ ਨਾਲ ਗੱਲ ਨਹੀਂ, ਕੋਈ ਮਿਲਿਆ ਨਹੀਂ ਸਾਨੂੰ ਅੰਦਰ।
ਹੂੰ ਹੁਣ ਤੁਸੀਂ ਕਦੋਂ ਦੇ ਬੈਠੇ ਇੱਥੇ?
ਨਹੀਂ, ਅਸੀਂ ਉਹਨਾਂ ਨੂੰ ਫੋਨ ਕਰਦੇ ਆ,
ਹੁਣ ਸਾਨੂੰ ਘੰਟਾ ਹੋ ਗਿਆ ਬੈਠਿਆਂ ਨੂੰ।
ਹੂੰ ਰਾਤ ਵੀ ਆਏ ਸੀ
ਹਾਂ,
ਚੁੱਕਦੇ ਨਹੀਂ।
ਤੁਸੀਂ?
ਰਾਤੀ ਰਾਤੀ ਵੀ ਆਏ ਸੀ ਬਾਰਾਂ ਵਜੇ, ਉਦੋਂ ਕੋਈ ਨਹੀਂ ਮਿਲਿਆ।
ਜੀ। ਕੀ ਗੱਲਬਾਤ ਹੋਈ ਹੈ, ਕੋਈ ਗੱਲਬਾਤ?
ਹੁਣ ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ।
ਹੂੰ ਕੀ ਵਜ੍ਹਾ ਕੀ ਹੈ ਲਾਈਟ ਬੰਦ ਦੀ ਜਿਹੜੀ?
ਇਹ ਨਹੀਂ ਪਤਾ ਕੀ ਵਜ੍ਹਾ, ਇਹਨਾਂ ਨੂੰ ਪਤਾ ਕੀ ਕਰਦੇ ਆ।
ਹੂੰ ਹੂੰ ਹੂੰ
ਕੱਲੇ ਸਾਡੇ ਮੁਹੱਲੇ ਲਾਈਟ ਨਹੀਂ ਦਿੰਦੇ ਬਸ, ਬਾਕੀ ਸਾਰੇ ਪਾਸੇ ਲਾਈਟ ਆ ਰਹੀ ਹੈ। ਧੂਰੀ ਲੈਣ ਤੇ ਵੀ ਲਾਈਟ ਸੀ ਰਾਤੀ, ਸਾਡੇ ਮੁਹੱਲੇ ਲਾਈਟ ਨਹੀਂ ਸੀਗੀ।
ਹੂੰ
ਸਾਡੇ ਨਿੱਕੇ ਨਿੱਕੇ ਬੱਚੇ ਪਾਣੀ ਤੋਂ ਰੋਟੀ ਤੋਂ ਤਰਸਦੇ ਪਏ, ਰੋਂਦੇ ਪਏ ਨਾ।
ਹੂੰ
ਅਸੀਂ ਹੁਣ ਸਾਰੇ ਚਾਹ ਤੋਂ ਬਿਨਾਂ ਆਏ ਸਾਰੇ, ਕਿਸੇ ਨੇ ਚਾਹ ਨਹੀਂ ਪੀਤੀ, ਕੋਈ ਨਹਾਤਾ ਨਹੀਂ ਹੈ, ਏਦਾਂ ਹੀ ਸਾਰੇ ਆ ਗਏ ਆ।
ਹੂੰ
ਕਿੰਨੇ ਪਰੇਸ਼ਾਨ ਆ ਅਸੀਂ, ਠੀਕ ਆ ਨਾ। ਬੱਚੇ ਸਕੂਲ ਤੋਂ ਰੋਂਦੇ ਆ, ਭੇਜੇ ਹੀ ਨਹੀਂ ਸਕੂਲ, ਕਿੱਥੋਂ ਭੇਜਣੇ ਸੀ ਅਸੀਂ, ਪਾਣੀ ਨਹੀਂ ਹੈ।
ਕੋਈ ਫੋਨ ਤੇ ਗੱਲਬਾਤ ਹੋ ਪਈ ਇਹਨਾਂ ਦੇ ਨਾਲ?
ਨਹੀਂ ਨਹੀਂ, ਕਿਸੇ ਨਾਲ ਫੋਨ ਤੇ ਗੱਲਬਾਤ ਨਹੀਂ ਹੋ ਪਾਈ, ਕੋਈ ਗੱਲਬਾਤ ਨਹੀਂ।
ਹੂੰ ਹੁਣ ਕੀ ਮੰਗ ਕੀ ਕਰਦੇ ਹੋ?
ਫੋਨ ਚੱਕਦੇ ਹੀ ਨਹੀਂ ਉਹ, ਜਿਹੜਾ ਉੱਨੀ ਬਾਰਾਂ ਦਾ ਕਰਦੇ, ਫੋਨ ਚੱਕਦੇ ਹੀ ਨਹੀਂ ਉਹ ਤਾਂ। ਇਹ ਹਾਂ ਕਿ ਇਹੀ ਲਾਈਟ ਆਵੇ ਸਾਡੇ ਉੱਥੇ, ਪਾਣੀ ਆਵੇ, ਅਸੀਂ ਲਾਈਟ ਤੋਂ ਬਹੁਤ ਪਰੇਸ਼ਾਨ ਆ, ਠੀਕ ਆ ਨਾ।
ਮੰਗ ਕੀ ਕਰਦੇ ਹੋ?
ਇਹੀ ਮਸਲਾ ਸਾਡਾ ਹੱਲ ਹੋਵੇ। ਠੀਕ।
ਉਰੇ ਆ ਜਾ, ਮੇਰੇ ਕੋਲੇ ਆ ਜਾ।
ਹਾਂਜੀ ਐਮਐਲਏ ਸਾਹਿਬ, ਇੱਥੇ ਬਿਜਲੀ ਮਹਿਕਮੇ ਦਫ਼ਤਰ ਦੇ ਵਿੱਚ ਪਹੁੰਚੇ ਹੋ, ਦਾ- ਕੀ ਵਜ੍ਹਾ ਹੈ?
ਹਾਂਜੀ ਵੀਰ ਜੀ।
ਇਹ ਰਾਤ ਕਿਉਂਕਿ ਇਹ ਗਰੀਬ ਏਰੀਆ, ਅੱਤ ਗਰੀਬੀ ਰੇਖਾ ਤੋਂ ਥੱਲੇ ਲੋਕ ਨੇ, ਉਹਨਾਂ ਨੂੰ ਜਦੋਂ ਲਾਈਟ ਜਾਂ ਪਾਣੀ ਨਹੀਂ ਮਿਲੂਗਾ, ਉਹਨਾਂ ਦੇ ਵਿੱਚ ਜਿਹੜਾ ਨਿਰਾਸ਼ਤਾ ਉਹ ਜ਼ਰੂਰ ਆਉਣੀ ਲਾਜ਼ਮੀ ਹੈ। ਉਸ ਤੋਂ ਬਾਅਦ ਪਿਛਲੇ ਡੇਢ ਮਹੀਨੇ ਤੋਂ ਇਹਨਾਂ ਨੇ ਸ਼ਿਕਾਇਤ ਕਰੀ ਆ ਬਈ ਇੱਥੇ ਜਿਹੜੀ ਇਹ ਲਾਈਟ ਸਾਨੂੰ ਖਰਾਬ ਕਰਦੇ ਆ। ਉਹਦੇ ਵਾਸਤੇ ਮੈਂ ਚੀਫ ਲੁਧਿਆਣਾ ਨੂੰ ਤਿੰਨ ਚਾਰ ਵਾਰ ਐਕਸ਼ਨ ਦੇ ਖਿਲਾਫ ਵੀ ਲਿਖ ਕੇ ਭੇਜਿਆ ਬਈ ਇਹ ਬਿਲਕੁਲ ਕੰਮ ਨਹੀਂ ਕਰਦੇ, ਧਿਆਨ ਨਹੀਂ ਕਰਦੇ। ਇਹ ਬਹਾਨਾ ਲਾਉਂਦੇ ਨੇ ਵੀ ਸਾਡੇ ਕੋਲੇ ਮੁਲਾਜ਼ਮਾਂ ਦੀ ਕਮੀ ਹੈ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ, ਈਟੀਓ ਈਟੀਓ ਸਰਦਾਰ ਸਰਦਾਰ ਹਰਭਜਨ ਸਿੰਘ ਨੂੰ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਜਿਹੜੇ ਮੁਲਾਜ਼ਮ ਨੇ ਉਹ ਆਪਾਂ ਪੂਰੇ ਕਰਨੇ ਨੇ, ਤਾਂ ਕਿ ਕਿਸੇ ਪ੍ਰਕਾਰ ਦਾ ਬਹਾਨਾ ਨਾ ਹੋਵੇ। ਜੋ ਪਬਲਿਕ ਨੂੰ ਹੈ ਇਹਨਾਂ ਨੂੰ ਸਹੂਲਤੋਂ ਹਰੇਕ ਸਹੂਲਤ ਇਹਨਾਂ ਨੂੰ ਮਿਲ ਸਕੇ, ਤਾਂ ਕਿ ਜਿਹੜਾ ਆਮ ਆਦਮੀ ਪਾਰਟੀ ਨੇ ਵਾਅਦਾ ਕਰਿਆ ਸੀ ਵੀ ਤੁਹਾਨੂੰ ਵਧੀਆ ਰਹਿਣ ਸਹਿਣ ਲਈ ਦੇਵਾਂਗੇ, ਉਹਦੇ ਜਿਹੀ ਖਰੇ ਉਤਰ ਸਕੇ।
ਐਮਐਲਏ ਸਾਹਿਬ, ਕੀ ਲੱਗਦਾ ਛੇ ਸੌ ਯੂਨਿਟ ਜਿਹੜੀ ਮਾਫ ਆ, ਉਹ ਕਹਿੰਦੇ ਉਹਦੇ ਕਰਕੇ ਬਿਜਲੀ ਬੰਦ ਕੀਤੀ ਜਾ ਰਹੀ?
ਨਹੀਂ ਨਹੀਂ, ਕੋਈ ਪੰਜਾਬ ਦੇ ਵਿੱਚ ਮੈਂ ਇਸ ਮਾਧਿਅਮ ਨੂੰ ਦੱਸਣਾ ਚਾਹੁੰਦਾ ਕਿ ਸਰਕਾਰ ਵੱਲੋਂ ਕੋਈ ਕੱਟ ਨਹੀਂ। ਜਿਹੜੀ ਮਸ਼ੀਨਰੀ ਹੈ, ਇਹ ਅਧਿਕਾਰੀਆਂ ਨਾਲ ਦੋ ਚਾਰ ਵਾਰੀ ਗੱਲ ਹੋਈ ਹੈ ਵੀ ਇਹਦਾ ਵੱਡੇ ਪੱਧਰ ਤੇ ਜਿਹੜਾ ਕੰਮ ਕਰਨ ਦੀ ਜ਼ਰੂਰਤ ਹੈ। ਜਿਹੜੇ ਗ੍ਰਿਡ ਨੇ ਉਹ ਕੁਛ ਚਿਰ ਬਾਅਦ ਫੇਲ ਹੋ ਜਾਂਦੇ ਨੇ। ਤੁਸੀਂ ਪਿਛਲੇ ਦੇਖਿਆ ਹੋਣਾ ਬਈ ਦੋ ਦਿਨ ਪੂਰੇ ਲੁਧਿਆਣੇ ਦੀ ਲਾਈਟ ਬੰਦ ਰਹੀ ਹੈ, ਇਕੱਲੇ ਮਨਜੀਤ ਨਗਰ ਦੀ ਗੱਲ ਨਹੀਂ, ਦੋ ਦਿਨ ਪੂਰੇ ਲੁਧਿਆਣੇ ਦੀ ਲਾਈਟ ਬੰਦ ਰਹੀ ਹੈ। ਹਾਹਾਕਾਰ ਵੀ ਮੱਚੀ ਸੀ। ਜਿਹੜੀ ਕਿਸੇ ਕਮੀ ਪੇਸ਼ੀ ਹੈ ਉਹ ਜਲਦੀ ਪੂਰੀ ਕਰਾਂਗੇ। ਹੁਣ
ਅਣਗਹਿਲੀ ਕਿਹਦੀ ਲੱਗਦੀ ਹੈ?
ਅਣਗਹਿਲੀ ਦੇਖੋ ਅਧਿਕਾਰੀਆਂ ਦੀ ਵੀ ਹੈ, ਜਿਹੜੀ ਪਲੈਨਿੰਗ ਆ, ਪਲੈਨਿੰਗ ਤੋਂ ਬਿਨਾਂ ਕੰਮ ਕਰਦੇ ਨੇ। ਜੇ ਸੜਕ ਬਣਦੀ ਹੈ ਤਾਂ ਬਿਜਲੀ ਮਹਿਕਮੇ ਨੂੰ ਬੁਲਾਇਆ ਜਾਵੇ, ਪਾਣੀ ਵਾਲੇ ਨੂੰ ਬੁਲਾਇਆ ਜਾਵੇ, ਸੀਵਰੇਜ ਵਾਲੇ ਨੂੰ ਬੁਲਾਇਆ ਜਾਵੇ ਕਿ ਅਸੀਂ ਸੜਕ ਬਣਾਉਣ ਲੱਗੇ ਹਾਂ, ਇਹਨੂੰ ਤੁਸੀਂ ਆਪਣਾ ਜਿਹੜਾ ਕੰਮ ਹੈ ਪੈਂਡਿੰਗ ਕਰ ਦਿਓ। ਹੁਣ ਰੇਲਵੇ ਦੀ ਲਾਈਨ ਆ ਗਈ ਨਵੀਂ, ਉਹਦੇ ਵਿੱਚ ਕਿਸੇ ਦਾ ਕੀ ਕਸੂਰ ਹੈ? ਰੇਲਵੇ ਦੀ ਲਾਈਨ ਵਾਲਿਆਂ ਨੇ ਜਿਹੜੀ ਹੈ ਕੇਬਲ ਕੱਟਤੀ, ਕੇਬਲ ਠੀਕ ਕਰੀ, ਉਹਨਾਂ ਨੇ ਗਿੱਲੀ ਮਿੱਟੀ ਕਾਹਲੀ ਕਾਹਲੀ ਚ ਪਾਤੀ ਕਿਉਂਕਿ ਪਬਲਿਕ ਪਰੇਸ਼ਾਨ ਸੀ। ਜਦੋਂ ਗਿੱਲੀ ਮਿੱਟੀ ਪੈ ਗਈ, ਦੋ ਘੰਟਿਆਂ ਬਾਅਦ ਉਹ ਦੁਬਾਰਾ ਫੇਰ ਪਟਾਕੇ ਵੱਜ ਗਏ। ਜਦੋਂ ਰਾਤ ਪਬਲਿਕ ਗੁੱਸਾ ਹੋਇਆ ਤਾਂ ਜਿਹੜੇ ਜਿਹੜੇ ਉੱਥੇ ਅਫਸਰ ਕੰਮ ਕਰਦੇ ਸੀ, ਮੁਲਾਜ਼ਮ ਸੀ, ਉਹ ਡਰ ਕੇ ਦੌੜ ਗਏ। ਮੈਂ ਜਲੰਧਰ ਸੀ, ਇਹਨਾਂ ਨਾਲ ਵਾਅਦਾ ਕਰਿਆ ਸੀ ਵੀ ਸਵੇਰੇ ਦਸ ਵਜੇ ਤੁਹਾਡੇ ਕੋਲੇ ਆਉਂਗਾ, ਉਹ ਮੈਂ ਇੱਥੇ ਅੱਜ ਪਹੁੰਚਿਆ। ਹੁਣ ਅਧਿਕਾਰੀਆਂ ਨਾਲ ਗੱਲਬਾਤ ਹੋ ਗਈ, ਲੇਬਰ ਉੱਥੇ ਡਿਪਿਊਟ ਹੋਈ ਹੈ, ਇੱਕ ਘੰਟੇ ਦੇ ਵਿੱਚ ਵਿੱਚ ਬਿਜਲੀ ਇਹਨਾਂ ਨੂੰ ਜਿਹੜੀ ਹੈ ਰੈਗੂਲਰ ਕਰ।
ਇਹ ਕਹਿੰਦੇ ਮੀਂਹ ਪੈਂਦੇ ਚ ਵੀ ਤੁਹਾਡੇ ਕੋਲੇ ਜਾ ਕੇ ਆਏ ਨੇ ਰਾਤੀ।
ਮੈਂ ਰਾਤ ਜਲੰਧਰ ਸੀ, ਇਹਨਾਂ ਨੂੰ ਦੱਸਿਆ ਲੋਕਾਂ ਨੂੰ ਤੇ ਮੈਂ ਇਹਨਾਂ ਨਾਲ ਵਾਅਦਾ ਕਰਿਆ ਸੀ ਵੀ ਮੈਂ ਹੱਲ ਹੋ ਗਿਆ, ਇੱਕ ਘੰਟੇ ਤੁਸੀਂ ਉੱਥੇ ਹੀ ਰਹੋ ਮੇਰੇ ਨਾਲ, ਮੈਂ ਕਰਾ ਕੇ ਫੇਰ ਬਰੀਫ।